ਇਹ ਆ ਕਿ ਜਿਨ੍ਹਾਂ ਨੂੰ ਸੰਗਤ ਨੇ ਨਕਾਰ ਦਿੱਤਾ ਹੈ, ਉਹਨਾਂ ਨੂੰ ਨਾਮੀਨੇਸ਼ਨ ਦੇ ਥਰੂ ਲਿਆਂਦਾ ਜਾਵੇ, ਬੈਕਡੋਰ ਐਂਟਰੀ। ਇਹ ਵਾਕਿਆ ਹੀ ਇਹ ਹਰਿਆਣੇ ਦੀ ਪਹਿਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲਾ ਚੋਣ ਸੀ। ਬੰਦਿਆਂ ਨੇ, ਜਿਵੇਂ ਝੀਂਡਾ ਸਾਹਿਬ ਨੇ ਜਾਂ ਹੋਰ ਦੂਜੇ ਤੀਜੇ ਜਿਹੜੇ ਸਮੂਹ ਨੇ, ਉਹਨਾਂ ਨੇ ਰਲ ਕੇ ਉਹਨਾਂ ਨੂੰ ਜਿਹੜਾ ਨਾਮ ਪ੍ਰਪੋਜ਼ ਕੀਤਾ ਔਰ ਉਹਨਾਂ ਨੂੰ ਅੱਗੇ ਲਿਆਂਦਾ ਹੈ। ਉਹਦੇ ਨਾਲ ਸੰਗਤ ਜਿਹੜੀ ਹੈ ਸਾਰੀ ਦਾ ਉਹਦਾ ਜਿਹੜਾ ਹੈਗਾ ਨਾ ਮਨ, ਉਹ ਬਹੁਤ ਦੁਖੀ ਹੋਇਆ ਔਰ ਅਸੀਂ ਇਸ ਗੱਲ ਦਾ ਪ੍ਰੋਟੈਸਟ ਲਾਂਚ ਕਰ ਰਹੇ ਹਾਂ ਜਿਨ੍ਹਾਂ ਨੇ ਉਹਨੂੰ ਲਿਆਂਦਾ ਹੈ ਤੇ ਜਿਨ੍ਹਾਂ ਨੇ ਉਹਨੂੰ ਲਿਆਉਣ ਵਿੱਚ ਮਦਦ ਕੀਤੀ ਹੈ। ਸਾਡਾ ਅਕਾਲ ਪੰਥਕ ਮੋਰਚਾ, ਅਸੀਂ ਗਿਆਰਾਂ ਦੇ ਗਿਆਰਾਂ ਬੰਦੇ ਖੜ੍ਹੇ ਕਰਾਂਗੇ ਔਰ ਸਾਨੂੰ ਉਮੀਦ ਹੈ ਕਿ ਸਾਨੂੰ ਕਈ ਕਈ ਪਾਸੋਂ ਇਸ ਗੱਲ ਵਾਸਤੇ ਸਮਰਥਨ ਮਿਲ ਰਿਹਾ ਔਰ ਅਸੀਂ ਉਮੀਦ ਕਰਦੇ।
ਸਾਡਾ ਇੱਕ ਵੀਰ ਸ਼ਹੀਦ ਨਿਸ਼ਾਨ ਸਿੰਘ ਜੀ, ਜੋ ਦੇਸ਼ ਕੌਮ ਦੀ ਰਾਖੀ ਕਰਦਾ ਹੋਇਆ ਸਰਹੱਦਾਂ ਤੇ ਜੰਮੂ ਦੇ ਵਿੱਚ ਸ਼ਹੀਦ ਹੋਇਆ। ਸਾਡੇ ਅਕਾਲ ਪੰਥਕ ਮੋਰਚੇ ਨੇ, ਉਹਨਾਂ ਦੇ ਪਿਤਾ ਜੀ ਨੇ, ਸਾਡੇ ਬੜੇ ਸਤਿਕਾਰਯੋਗ ਨੇ ਸਰਦਾਰ ਸੇਵਾ ਸਿੰਘ ਜੀ, ਜਿਨ੍ਹਾਂ ਦਾ ਪਿੰਡ ਬਾਬਦੀਨ ਹੈ ਸਿਰਸਾ ਤੋਂ, ਅਕਾਲ ਪੰਥਕ ਮੋਰਚੇ ਦੇ ਸਾਰੇ ਮੈਂਬਰਾਂ ਨੇ ਸਾਡਾ ਵੀਰ ਸ਼ਹੀਦ ਨਿਸ਼ਾਨ ਸਿੰਘ ਜੀ, ਉਹਨਾਂ ਦੇ ਪਿਤਾ ਜੀ ਸੇਵਾ ਸਿੰਘ ਜੀਆਂ ਨੂੰ ਨੋਮੀਨੇਟ ਕਰਵਾਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਸਤਿਗੁਰੂ ਜੀ ਦੇ ਗੁਰਬਾਣੀ ਦੇ ਦੱਸੇ ਮਾਰਗ ਤੇ ਚੱਲ ਕਰਕੇ ਅਸੀਂ ਆਪੋ ਆਪਣੇ ਜੀਵਨ ਨੂੰ ਸਫਲਾ ਬਣਾਈਏ। ਸੋ ਦੂਸਰੀ ਬੇਨਤੀ ਜੋ ਆਪ ਸਾਰੀਆਂ ਸੰਗਤਾਂ ਦੇ ਨਾਲ, ਸਮੂਹੀ ਮੈਂਬਰ ਸਾਹਿਬਾਨ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੱਤੇ ਹੋਏ ਮੈਂਬਰ ਨੇ, ਜੋ ਜਿੰਨੇ ਕੁ ਅਸੀਂ ਮੈਂਬਰ ਬੈਠੇ ਹਾਂ, ਅਸੀਂ ਅਕਾਲ ਪੰਥਕ ਮੋਰਚੇ ਦੇ ਸਾਰੇ ਪੰਧੀ ਹਾਂ। ਅਕਾਲ ਪੰਥਕ ਮੋਰਚਾ ਅਸੀਂ ਸਾਰਿਆਂ ਨੇ ਬਣਾਇਆ, ਉਸੇ ਦੇ ਬਣਾਏ ਹੋਏ ਨਿਯਮਾਂ ਦੇ ਤਹਿਤ ਅਸੀਂ ਸਾਰੇ ਚੱਲ ਰਹੇ ਹਾਂ। ਸੋ ਅੱਜ ਜੋ ਗਿਆਰਾਂ ਤਰੀਕ ਹੈ, ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਮੈਂਬਰ ਸਾਹਿਬਾਨ, ਚਾਲੀ ਮੈਂਬਰ ਸਾਹਿਬਾਨ ਜਿੱਤੇ ਹੋਏ ਸਨ, ਉਹਨਾਂ ਵੱਲੋਂ ਨੌ ਮੈਂਬਰ ਨੋਮੀਨੇਟ ਕਰਨੇ ਸਨ। ਸੋ ਸਰਕਾਰ ਨੇ ਸਾਨੂੰ ਅੱਜ ਦੀ ਇਹ ਤਰੀਕ ਦਿੱਤੀ ਹੋਈ ਸੀ। ਸਾਰੇ ਮੈਂਬਰ ਸਾਹਿਬਾਨ ਪਹੁੰਚੇ P W D rest house, ਉੱਥੇ ਅਸੀਂ ਪਹੁੰਚੇ ਸਾਰੇ। ਸੋ ਸਾਰੇ ਮੈਂਬਰ ਸਾਹਿਬਾਨਾਂ ਦੇ ਬਣਦਾ ਹੋਇਆ ਹੱਕ ਸੀ ਜਿਹੜਾ, ਮੰਨ ਲਓ ਜਿਵੇਂ ਜਿਵੇਂ ਕੈਟਾਗਰੀਆਂ ਕੀਤੀਆਂ ਗਈਆਂ, ਨੌ ਨੌ ਦੀਆਂ ਤਿੰਨ, ਇੱਕ ਤੇਰਾਂ ਦਾ ਗਰੁੱਪ ਬਣਾਇਆ ਗਿਆ। ਉਹਨਾਂ ਗਰੁੱਪਾਂ ਦੇ ਵਿੱਚ ਜੋ ਕੈਟਾਗਰੀ ਆਉਣੀ ਸੀ ਤੇ ਉਹਦੇ ਹਿਸਾਬ ਨਾਲ ਮੈਂਬਰ ਨੋਮੀਨੇਟ ਹੋਣੇ ਸਨ। ਸੋ ਸਾਡੇ ਅਕਾਲ ਪੰਥਕ ਮੋਰਚੇ ਦੇ ਚਾਰ ਮੈਂਬਰ ਸਾਹਿਬਾਨ ਹੈ ਜਿਹੜੇ ਉਹ ਨੋਮੀਨੇਟ ਹੋਏ ਨੇ।
ਸਿੰਘ ਸਭਾ ਤੇ ਐਸ ਸੀ ਦੀ ਕੈਟਾਗਰੀ।
ਸਿੰਘ ਸਭਾ ਕੈਟਾਗਰੀ ਸਾਨੂੰ ਆਈ, ਇੱਕ ਐਸਸੀ ਦੀ ਕੈਟਾਗਰੀ ਸਾਨੂੰ ਆਈ। ਉਹਦੇ ਵਿੱਚ ਅਸੀਂ ਸਾਡੇ ਸਤਿਕਾਰਯੋਗ ਸਰਦਾਰ ਸੇਵਾ ਸਿੰਘ ਜੀ ਸਰਸਾ ਤੋਂ, ਸਰਦਾਰ ਗੁਰਮੇਲ ਸਿੰਘ ਜੀ ਰਤੀਆ ਤੋਂ, ਸਰਦਾਰ ਹਰਿੰਦਰ ਸਿੰਘ ਜੀ ਨਰੈਣਗੜ੍ਹ ਤੋਂ, ਸਰਦਾਰ ਬਲਕਾਰ ਸਿੰਘ ਜੀ ਅੰਬਾਲਾ ਤੋਂ, ਇਹ ਸਾਡੇ ਅਕਾਲ ਪੰਥਕ ਮੋਰਚੇ ਦੇ ਚਾਰ ਮੈਂਬਰ ਸਾਹਿਬਾਨ ਸਾਡੇ ਨਾਲ ਹੋਰ ਜੁੜੇ ਨੇ, ਸਾਡੀ ਟੀਮ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਸੋ ਦੂਸਰੀ ਜੋ ਬੇਨਤੀ ਅਸੀਂ ਕਰਨੀ ਚਾਹੁੰਦੇ ਹਾਂ, ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੱਜ ਆਗਮਨ ਪੁਰਬ ਹੈ, ਪਰ ਦੂਸਰਾ ਜੋ ਅੱਜ ਸਰਕਾਰ ਵੱਲੋਂ ਅਤੇ ਝੀਂਡਾ ਗਰੁੱਪ ਵੱਲੋਂ ਵੇਖੋ, ਹਾਰੇ ਹੋਏ ਜਿਹੜੇ ਮੈਂਬਰ ਨੇ, ਨਕਾਰੇ ਹੋਏ ਜਿਹੜੇ ਮੈਂਬਰ ਨੇ, ਜਿਹੜੇ ਮੈਂਬਰ ਬਹੁਤ ਵੱਡੀ ਭਾਰੀ ਮੱਤ ਤੋਂ ਹਾਰੇ ਨੇ, ਦੋ ਦੋ ਹਜ਼ਾਰ ਵੋਟਾਂ ਤੋਂ ਹਾਰੇ ਨੇ, ਮੰਨ ਲਓ ਸੰਗਤ ਨੇ ਉਹਨਾਂ ਨੂੰ ਨਕਾਰ ਦਿੱਤਾ। ਤੇ ਸਾਡੇ ਅਕਾਲ ਪੰਥਕ ਮੋਰਚੇ ਦਾ ਪਹਿਲੇ ਦਿਨ ਤੋਂ ਹੀ ਇਹ ਪ੍ਰੋਸੈਸ ਰਿਹਾ, ਇਹ ਨਿਯਮ ਰਿਹਾ ਵੀ ਆਪਾਂ ਹਾਰੇ ਹੋਏ ਮੈਂਬਰ ਨਹੀਂ ਨੋਮੀਨੇਟ ਕਰਨੇ। ਤੇ ਜਿਹੜੇ ਅਸੀਂ ਚਾਰ ਮੈਂਬਰ ਕੀਤੇ ਨੇ ਨੋਮੀਨੇਟ, ਇਹਨਾਂ ਦੇ ਵਿੱਚੋਂ ਕੋਈ ਵੀ ਹਾਰਿਆ ਹੋਇਆ ਮੈਂਬਰ ਅਸੀਂ ਨੋਮੀਨੇਟ ਨਹੀਂ ਕੀਤਾ। ਪਰ ਅੱਜ ਸਰਕਾਰ ਵੱਲੋਂ ਝੀਂਡਾ ਗਰੁੱਪ ਦੀ ਸਹਿਮਤੀ ਦੇ ਨਾਲ ਹਾਰਿਆ ਹੋਇਆ ਬੰਦਾ ਫਿਰ ਸਾਡੇ ਸਿਰ ਤੇ ਲਿਆ ਕੇ ਵਾਹ ਦਿੱਤਾ, ਫਿਰ ਉਹ ਕਮੇਟੀ ਦੇ ਵਿੱਚ ਫਿਰ ਉਹਨੂੰ ਐਂਟਰ ਕਰਵਾ ਦਿੱਤਾ। ਸੋ ਸਾਡਾ ਅਕਾਲ ਪੰਥਕ ਮੋਰਚਾ, ਅਸੀਂ ਇਹਨੂੰ ਅੱਜ ਦਾ ਕਾਲਾ ਦਿਨ ਵੀ ਮੰਨਦੇ ਵੀ ਜਿਹਦੇ ਵਿੱਚ ਸੰਗਤ ਦਾ ਵੀ ਵਿਰੋਧ ਹੈ ਉਸ ਬੰਦੇ ਦਾ, ਠੀਕ ਹੈ ਜੀ, ਜਿਹੜੇ ਮੈਂਬਰ ਸਾਹਿਬਾਨ ਜਿੱਤੇ ਨੇ ਬਹੁਮਤ ਉਹਨਾਂ ਦਾ ਵੀ ਹੈ ਵੀ ਉਹਦੇ ਵਿਰੋਧ ਵਿੱਚ ਨੇ, ਪਰ ਫਿਰ ਹਾਰੇ ਹੋਏ ਬੰਦੇ ਫਿਰ ਸਾਡੇ ਵਿੱਚ ਲਿਆ ਕੇ ਅੱਜ ਬਿਠਾ ਦਿੱਤੇ। ਸੋ ਸਾਡਾ ਅਕਾਲ ਪੰਥਕ ਮੋਰਚਾ ਹੈ ਜਿਹੜਾ, ਅਸੀਂ ਇਹਨੂੰ ਜੀ ਕਾਲੇ ਦਿਨ ਵਜੋਂ ਮੰਨਦੇ ਹਾਂ ਵੀ ਹਾਰੇ ਹੋਏ ਬੰਦੇ ਨਹੀਂ ਸਨ ਆਉਣੇ ਚਾਹੁੰਦੇ। ਹਾਂਜੀ।
ਨਲਵੀ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਚਾਰ ਜਿਹੜੇ ਸਰਕਾਰ ਵੱਲੋਂ ਚੁਣੇ ਗਏ ਨੋਮੀਨੇਟ ਨੌ ਬੰਦੇ ਨੇ, ਉਹਨਾਂ ਚੋਂ ਜਿਹੜੇ ਹਾਰੇ ਹੋਏ ਬੰਦੇ ਚੁਣੇ ਗਏ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਅਕਾਲ ਪੰਥਕ ਮੋਰਚੇ ਦੀ ਅੱਜ ਬਹੁਤ ਵੱਡੀ ਜਿੱਤ ਹੋਈ ਹੈ। ਅਸੀਂ ਸੋਲਾਂ ਮੈਂਬਰ ਸਾਂ ਅਤੇ ਸੋਲਾਂ ਮੈਂਬਰਾਂ ਨੇ ਅਸੀਂ ਚਾਰ ਬੰਦੇ ਜਿੱਤ ਲਏ ਨੇ, ਕਿਉਂਕਿ ਸਾਡੇ ਗਰੁੱਪ ਦੇ ਵਿੱਚ ਇੱਕ ਬਹੁਤ ਵੱਡੀ ਇਕੱਠ ਹੈ, ਇਕਾਗਰਤਾ ਹੈ ਔਰ ਇਹ ਸਾਡੀ ਸੋਚ, ਸਾਡੀ ਸਟ੍ਰੈਟਜੀ ਜਿਹੜੀ ਅਸੀਂ ਪਹਿਲਾਂ ਬਣਾਈ ਸੀਗੀ, ਉਹਦੇ ਮੁਤਾਬਕ ਅਸੀਂ ਚੱਲੇ ਹਾਂ। ਹਾਲਾਂਕਿ ਸਰਕਾਰ ਸਾਨੂੰ ਦੋ, ਕੇਵਲ ਦੋ ਹੀ ਦਿੰਦੀ ਸੀ, ਅਸੀਂ ਸਾਰਿਆਂ ਨੇ ਰਿਜੈਕਟ ਕਰ ਦਿੱਤੀ ਇਸ ਗੱਲ ਨੂੰ, ਅਤੇ ਜੋ ਸਾਡੀ ਸਾਰੇ ਬੰਦਿਆਂ ਨੇ ਐਨ ਇੱਕ ਮੱਤ ਹੋ ਕੇ ਜੋ ਕੁਝ ਵੀ ਕੀਤਾ, ਉਹਦੇ ਮੁਤਾਬਕ ਅਸੀਂ ਚਾਰ ਬੰਦੇ ਜਿੱਤ ਗਏ।
ਓਕੇ। ਤੇ ਜਦੋਂ ਮੀਟਿੰਗ ਚੱਲ ਰਹੀ ਸੀ ਉਸ ਟਾਈਮ ਕੋਈ ਤੁਹਾਡੇ ਵੱਲੋਂ ਅ, ਇਹ ਗੱਲ ਤਾਂ ਰੱਖੀ ਗਈ ਕਿ ਹਾ- ਹਾਰੇ ਹੋਏ ਬੰਦੇ ਕਿਉਂ ਨੋਮੀਨੇਟ ਕੀਤੇ ਜਾ ਰਹੇ ਨੇ?
ਨਹੀਂ, ਇੱਕ ਸੈਕਿੰਡ, ਹਾਰੇ ਹੋਏ ਬੰਦੇ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਰੋਕ ਨਹੀਂ ਸਕਦਾ ਸੀ, ਪਰ ਇੱਕ ਕੋਡ ਆਫ ਕੰਡਕਟ ਹੁੰਦਾ ਹੈ, ਇੱਕ ਸਿਸਟਮ ਹੁੰਦਾ ਹੈ ਡੈਮੋਕ੍ਰੇਸੀ ਵਿੱਚ।
ਠੀਕ ਹੈ।
ਇਹ ਆ ਕਿ ਜਿਨ੍ਹਾਂ ਨੂੰ ਸੰਗਤ ਨੇ ਨਕਾਰ ਦਿੱਤਾ ਹੈ, ਉਹਨਾਂ ਨੂੰ ਨਾਮੀਨੇਸ਼ਨ ਦੇ ਥਰੂ ਲਿਆਂਦਾ ਜਾਵੇ, ਬੈਕਡੋਰ ਐਂਟਰੀ।
ਹੂੰ
ਇਹ ਵਾਕਿਆ ਹੀ ਇਹ ਹਰਿਆਣੇ ਦੀ ਪਹਿਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲਾ ਚੋਣ ਸੀਗੀ। ਇਸ ਚੋਣ ਦੇ ਵਿੱਚ ਉਹ ਬੰਦੇ ਜਿਨ੍ਹਾਂ ਨੂੰ ਸਰਕਾਰ, ਜਿਨ੍ਹਾਂ ਨੂੰ ਸੰਗਤ ਨੇ ਬਿਲਕੁਲ ਟੋਟਲ ਨਕਾਰ ਦਿੱਤਾ ਹੈ, ਉਹਨਾਂ ਦੀ ਬੈਕਡੋਰ ਐਂਟਰੀ ਕੀਤੀ ਗਈ ਹੈ।
ਔਰ ਇਹ ਜਿਹੜੀ ਬੈਕਡੋਰ ਐਂਟਰੀ ਹੈ, ਇਹ ਇਹ ਸਾਰੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਵਿੱਚ ਇਸ ਗੱਲ ਨੂੰ ਨਕਾਰਿਆ ਜਾਏਗਾ। ਔਰ ਇਹਨੂੰ ਅੱਜ ਅਸੀਂ ਸਾਰੀ ਸੰਗਤ ਦਾ ਫੈਸਲਾ ਹੈ, ਸਾਨੂੰ ਸਾਰੇ ਹਰਿਆਣੇ ਵਿੱਚੋਂ ਇਸ ਖਬਰ 'ਤੇ ਪਹੁੰਚਣ ਦੇ ਉੱਤੇ ਰਿਐਕਸ਼ਨ ਆਇਆ। ਰਿਐਕਸ਼ਨ ਇਹ ਹੈ ਕਿ ਸਰਕਾਰ ਨੇ ਜਾਂ ਜਿਸ ਕਿਸੇ ਵੀ ਬੰਦਿਆਂ ਨੇ, ਜਿਵੇਂ ਝੀਂਡਾ ਸਾਹਿਬ ਨੇ ਜਾਂ ਹੋਰ ਦੂਜੇ ਤੀਜੇ ਜਿਹੜੇ ਸਮੂਹ ਨੇ, ਉਹਨਾਂ ਨੇ ਰਲ ਕੇ ਉਹਨਾਂ ਨੂੰ ਜਿਹੜਾ ਨਾਮ ਪ੍ਰਪੋਜ਼ ਕੀਤਾ ਔਰ ਉਹਨਾਂ ਨੂੰ ਅੱਗੇ ਲਿਆਂਦਾ ਹੈ, ਉਹਦੇ ਨਾਲ ਸੰਗਤ ਜਿਹੜੀ ਹੈ ਸਾਰੀ ਦਾ ਉਹਦਾ ਜਿਹੜਾ ਹੈਗਾ ਨਾ ਮਨ, ਉਹ ਬਹੁਤ ਦੁਖੀ ਹੋਇਆ। ਔਰ ਅਸੀਂ ਇਸ ਗੱਲ ਦਾ ਪ੍ਰੋਟੈਸਟ ਲਾਜ ਕਰ ਰਹੇ ਹਾਂ ਜਿਨ੍ਹਾਂ ਨੇ ਉਹਨੂੰ ਲਿਆਂਦਾ ਹੈ ਅਤੇ ਜਿਨ੍ਹਾਂ ਨੇ ਉਹਨੂੰ ਲਿਆਉਣ ਵਿੱਚ ਮਦਦ ਕੀਤੀ ਹੈ। ਦੋ
ਕਿੰਨੇ ਨੰਬਰ ਕਿੰਨੇ ਮੈਂਬਰ ਸਹਿਮਤ ਹੋਏ ਸੀ ਤੁਹਾਡੇ ਨਾਲ, ਮਤਲਬ ਕਿ ਜਦੋਂ ਮੀਟਿੰਗ ਚੱਲ ਰਹੀ ਸੀ ਤੇ ਉਹ ਤੁਹਾਡੇ ਤੋਂ ਇਲਾਵਾ?
ਨੋਮੀਨੇਸ਼ਨ ਵਾਸਤੇ।
ਨਹੀਂ, ਇਹ ਤਾਂ ਇਹ ਤਾਂ ਕੋਆਪਸ਼ਨ ਕੋਆਪਸ਼ਨ ਇਹ ਕੋਆਪਸ਼ਨ ਸੀਗੀ ਔਰ ਇਹ ਇਹ ਕੋਆਪਸ਼ਨ ਸੀਗੀ।
ਗਰੁੱਪ ਬਣਿਆ। ਅੱਛਾ ਜੀ।
ਇਸ ਕੋਆਪਸ਼ਨ ਨੂੰ ਅਸੀਂ ਪਹਿਲੋਂ ਸਾਰਿਆਂ ਨੇ ਫੈਸਲਾ ਕਰਕੇ ਸਾਡੇ ਗਰੁੱਪ ਨੇ ਆਪਣੇ ਬੰਦੇ ਦੇ ਦਿੱਤੇ, ਉਹਨਾਂ ਦੇ ਗਰੁੱਪ ਨੇ ਉਹਨਾਂ ਨੂੰ ਦੇ ਦਿੱਤੇ ਅਤੇ ਸਾਰੇ ਫਾਰਮਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਸਕਰੂਟੀਨਾਈਜ਼ ਕਰਕੇ ਇਹ ਫੈਸਲਾ ਕਰ ਦਿੱਤਾ ਵੀ ਆਹ ਪਾਸ, ਆਹ ਚਾਰ ਵੀ ਪਾਸ, ਆ ਪੰਜ ਵੀ ਪਾਸ, ਨੌ ਪਾਸ।
ਹੂੰ। ਠੀਕ ਹੈ ਜੀ। ਹੂੰ।
ਇਹ ਪ੍ਰੋਸੈਸ ਹੁਣ ਖਤਮ ਹੋ ਗਿਆ।
ਤਿੰਨ ਮਹੀਨਿਆਂ ਤੋਂ ਇਲੈਕਸ਼ਨ ਜੇ ਹੋ ਗਏ, ਤਿੰਨ ਮਹੀਨੇ ਇਲੈਕਸ਼ਨ ਹੋਇਆ ਨੂੰ, ਮੈਂਬਰ ਚੁਣੇ ਗਏ ਨੇ, ਚਾਲੀ ਮੈਂਬਰ ਚੁਣੇ ਗਏ ਨੇ, ਤਾਂ ਫਿਰ ਪ੍ਰਬੰਧ ਆਪਣੇ ਹੱਥ 'ਚ ਕਿਉਂ ਨਹੀਂ ਉਹਨਾਂ ਨੇ ਲਿਆ ਪਹਿਲਾਂ? ਕਿਉਂਕਿ ਉਸ ਤੋਂ ਬਾਅਦ ਵੀ ਪੁਰਾਣੀ ਹਰਿਆਣਾ ਕਮੇਟੀ ਜਿਹੜੀ ਉਹ ਕਾਰਜ ਸਾਂਭ ਰਹੀ ਸੀਗੀ, ਤਾਂ ਕੀ ਇੱਥੇ ਵੀ ਕੋਈ ਪ੍ਰੋਟੋਕਾਲ ਹੁੰਦਾ ਹੈ ਕਿ ਕਿਸ ਤਰ੍ਹਾਂ ਜਿਹੜਾ?
ਉਹ ਉਹ ਇਹ ਸੀਗਾ ਕਿ ਇਲੈਕਸ਼ਨ ਪ੍ਰੋਸੈਸ ਅਜੇ ਤੱਕ ਮੁਕੰਮਲ ਨਹੀਂ ਸੀ ਹੋਇਆ।
ਜੀ।
ਇਲੈਕਸ਼ਨ ਪ੍ਰੋਸੈਸ ਮੁਕੰਮਲ ਨਾ ਹੋਣ ਦੀ ਵਜ੍ਹਾ ਕਰਕੇ ਕੋਈ ਵੀ ਨਵੀਂ ਕਮੇਟੀ ਟੇਕ ਓਵਰ ਨਹੀਂ ਸੀ ਕਰ ਸਕਦੀ। ਹੁਣ ਗੱਲ ਅਗਲੀ ਹੈ, ਹੁਣ ਥੋੜ੍ਹੇ ਦਿਨਾਂ ਤੱਕ ਗਿਆਰਾਂ ਮੈਂਬਰੀ ਐਗਜ਼ੈਕਟਿਵ ਬਾਡੀ ਜਿਹੜੀ ਹੈ ਉਹਦਾ ਚੁਣਾਵ ਹੋਵੇਗਾ।
ਹੂੰ।
ਉਸ ਚੁਣਾਵ ਦੇ ਵਿੱਚ ਸਾਡਾ ਅਕਾਲ ਪੰਥਕ ਮੋਰਚਾ, ਅਸੀਂ ਗਿਆਰਾਂ ਦੇ ਗਿਆਰਾਂ ਬੰਦੇ ਖੜ੍ਹੇ ਕਰਾਂਗੇ ਔਰ ਸਾਨੂੰ ਉਮੀਦ ਹੈ ਕਿ ਸਾਨੂੰ ਕਈ ਕਈ ਪਾਸੋਂ ਇਸ ਗੱਲ ਵਾਸਤੇ ਸਮਰਥਨ ਮਿਲ ਰਿਹਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਉਹਦੇ ਵਿੱਚ ਅਸੀਂ ਬਹੁਤ ਵੱਡੀ ਕੰਫਰਟੇਬਲ ਮੈਜੋਰਟੀ ਨਾਲ ਅਗਲਾ ਇਲੈਕਸ਼ਨ ਅਸੀਂ ਜਿੱਤਣ ਦੀ ਉਮੀਦ ਰੱਖਦੇ ਹਾਂ।
ਹੂੰ।
ਔਰ ਅਸੀਂ ਸੰਗਤ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਪੋਜ਼ੀਟਿਵ ਫੋਰਸਿਸ ਫੋਰਸਿਸ ਜਿਹੜੀਆਂ ਨੇ ਉਹ ਸਾਰੀਆਂ ਇਕੱਠੀਆਂ ਹੋ ਜਾਓ ਅਤੇ ਨੈਗੇਟਿਵ ਫੋਰਸਿਸ ਜਿਹੜੀਆਂ ਨੇ ਉਹਨਾਂ ਨੂੰ ਹਾਰ ਦਿਓ। ਇਹ ਇਹੀ ਸਭ ਤੋਂ ਵੱਡੀ ਸਾਡੇ ਵਾਸਤੇ, ਸਾਰੇ ਜਿਹੜੇ ਚਾਲੀ ਦੇ ਚਾਲੀ ਮੈਂਬਰ ਨੇ, ਅਸੀਂ ਅਕਾਲ ਪੰਥਕ ਮੋਰਚਾ ਜਿਹੜਾ ਚਾਲੀ ਦੇ ਚਾਲੀ ਮੈਂਬਰਾਂ ਨੂੰ ਅਸੀਂ ਇਹ ਮੈਸੇਜ ਦਿੰਦੇ ਹਾਂ ਕਿ ਪੋਜ਼ੀਟਿਵ ਫੋਰਸਾਂ ਫੋਰਸਿਸ ਸਾਰੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋ ਜਾਣ ਅਤੇ ਨੈਗੇਟਿਵ ਫੋਰਸਿਸ ਨੂੰ ਹਾਰ ਦਿੱਤੀ ਜਾਵੇ, ਤਾਂ ਜੋ ਉਹ ਜਿਵੇਂ ਅਗਲੀ ਪਹਿਲੀ ਪਹਿਲੀ ਨਾਮਜ਼ਦ ਕਮੇਟੀ ਜਿਹੜੀ ਦੋ ਹਜ਼ਾਰ ਵੀਹ 'ਚ ਨਾਮਜ਼ਦ ਹੋਈ ਸੀ, ਬਾਈ ਵਿੱਚ, ਦੋ ਹਜ਼ਾਰ ਬਾਈ 'ਚ ਨਾਮਜ਼ਦ ਹੋਈ ਸੀ, ਉਹਨੇ ਜੋ ਕੁਛ ਵੀ ਕੀਤਾ ਹੈ, ਜੋ ਉਹਨਾਂ ਨੇ ਘਾਲਾ ਮਾਲਾ ਕੀਤਾ ਹੈ, ਉਹ ਸਾਰੀ ਸੰਗਤ ਦੇ ਸਾਹਮਣੇ ਹੈ ਔਰ ਉਸ ਗੱਲ ਦਾ ਸਾਰਿਆਂ ਨੂੰ ਇਸ ਗੱਲ ਦਾ ਰੋਸ ਹੈ।
ਹੂੰ। ਹੂੰ।
ਉਸ ਗੱਲ ਤੋਂ ਸਬਕ ਸਿੱਖਦੇ ਹੋਏ ਜਿਹੜੇ ਹੁਣ ਚਾਲੀ ਦੇ ਚਾਲੀ ਮੈਂਬਰ ਨੇ ਔਰ ਹੁਣ ਉਣੰਜਾ ਬਣ ਗਏ ਨੇ, ਉਹਨਾਂ ਉਣੰਜਾ ਮੈਂਬਰਾਂ ਦਾ ਫਰਜ਼ ਬਣਦਾ ਹੈ ਕਿ ਉਹ ਗੁਰੂ ਘਰ ਨਾਲ ਧੋਖਾ ਨਾ ਹੋਵੇ, ਗੁਰੂ ਘਰ ਦੀ ਦੌਲਤ ਨਾ ਲੁੱਟੀ ਜਾਵੇ, ਗੁਰੂ ਘਰ ਦੇ ਜਿਹੜੇ ਇੰਟਰਸਟ ਨੇ ਔਰ ਸੰਗਤ ਦਾ ਜਿਹੜਾ ਮੈਂਡੇਟ ਹੈ, ਵਰਡਿਕਟ ਦਿੱਤੀ ਗਈ ਹੈ, ਉਹਨੂੰ ਮੁੱਖ ਰੱਖਦੇ ਹੋਇਆਂ ਅਸੀਂ ਬੇਨਤੀ ਕਰ ਰਹੇ ਹਾਂ ਹੋਰ ਉਣੰਜਾ ਮੈਂਬਰਾਂ ਵਿੱਚੋਂ ਉਹਨਾਂ ਪੋਜ਼ੀਟਿਵ ਮੈਂਬਰਾਂ ਨੂੰ ਕਿ ਉਹ ਸਾਡੇ ਨਾਲ ਰਲਣ ਅਤੇ ਰਲ ਕੇ ਆਪਾਂ, ਸਾਡਾ ਓਪਨ ਇਨਵੀਟੇਸ਼ਨ ਹੈ, ਅਸੀਂ ਰਲ ਕੇ ਇੱਕ ਨਵੀਂ ਵਧੀਆ ਕਮੇਟੀ ਬਣਾਈਏ ਅਤੇ ਵਧੀਆ ਪ੍ਰਸ਼ਾਸਨ ਗੁਰੂ ਘਰ ਦੀ ਸੰਗਤ ਨੂੰ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹੋਰ ਕੋਈ ਕੁਝ ਕਹਿਣਾ ਚਾਹੁੰਦਾ?
ਇੱਕ ਗੱਲ ਰਹਿ। ਸੋ ਜੋ ਅਕਾਲ ਪੰਥਕ ਮੋਰਚੇ ਦੇ ਵੱਲੋਂ ਅੱਜ ਚਾਰ ਨੋਮੀਨੇਟ ਪਰਸਨ ਕੀਤੇ ਗਏ ਹੈ, ਜਿਹਦੇ ਵਿੱਚ ਦੋ ਸਿੰਘ ਸਭਾ ਤੇ ਦੋ ਐਸੀ ਨੇ। ਉਹਦੇ ਵਿੱਚ ਇਹ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਜੋ ਅਕਾਲ ਪੰਥਕ ਮੋਰਚੇ ਨੇ, ਵੇਖੋ ਸਾਡਾ ਇੱਕ ਵੀਰ ਸ਼ਹੀਦ ਨਿਸ਼ਾਨ ਸਿੰਘ ਜੀ, ਜੋ ਦੇਸ਼ ਕੌਮ ਦੀ ਰਾਖੀ ਕਰਦਾ ਹੋਇਆ ਸਰਹੱਦਾਂ ਤੇ ਜੰਮੂ ਦੇ ਵਿੱਚ ਸ਼ਹੀਦ ਹੋਇਆ। ਸਾਡੇ ਅਕਾਲ ਪੰਥਕ ਮੋਰਚੇ ਨੇ ਉਹਨਾਂ ਦੇ ਪਿਤਾ ਜੀ ਨੇ, ਸਾਡੇ ਬੜੇ ਸਤਿਕਾਰਯੋਗ ਨੇ ਸਰਦਾਰ ਸੇਵਾ ਸਿੰਘ ਜੀ, ਜਿਨ੍ਹਾਂ ਦਾ ਪਿੰਡ ਬਾਬਦੀਨ ਹੈ ਸਿਰਸਾ ਤੋਂ। ਅਕਾਲ ਪੰਥਕ ਮੋਰਚੇ ਦੇ ਸਾਰੇ ਮੈਂਬਰਾਂ ਨੇ ਸਾਡਾ ਵੀਰ ਸ਼ਹੀਦ ਨਿਸ਼ਾਨ ਸਿੰਘ ਜੀ, ਉਹਨਾਂ ਦੇ ਪਿਤਾ ਜੀ ਸੇਵਾ ਸਿੰਘ ਜੀਆਂ ਨੂੰ ਨੋਮੀਨੇਟ ਕਰਵਾਇਆ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।